ਬਾਈ ਸਤਿ ਸ੍ਰੀ ਅਕਾਲ। ਅੱਜ ਅ, ਸਾਡੇ ਪਿੰਡ ਵੀਰੇ ਬੂਟੇ ਲਾ ਰਹੇ ਆ ਮੁੰਡੇ, ਆਪਦੇ ਖੇਤ 'ਚ ਹੀ ਲਾ ਰਿਹਾ ਇਹ। ਇਹ ਤੀਹ ਪੈਂਤੀ ਆ ਪਏ ਆ, ਇਹ ਕਹਿੰਦਾ ਸੌ ਬੂਟਾ ਲਾਉਣਾ, ਤੁਹਾਨੂੰ ਲਾਉਂਦੇ ਦਿਖਾਉਣੇ ਆ। ਬਹੁਤ ਵਧੀਆ ਗੱਲ ਆ ਜੀ ਇਹ, ਵਾਤਾਵਰਨ ਨੂੰ ਖਾਤਰ ਸੋਚਦੇ ਆ ਬਾਈ। ਟਾਹਲੀ ਲਾਈ ਆ। ਉਹ ਪਹਿਲਾਂ ਡੇਕ ਖੜੀ ਆ, ਉਹ ਟਾਹਲੀ ਲਾਈ ਆ, ਆਹ ਡੇਕ ਆ ਜੀ। ਆਹ ਦੇਖੋ ਜੀ ਬਖਤਗੜ੍ਹ ਪਿੰਡ ਅੱਡੇ ਕੋਲ। ਬਈ ਆਹ ਹਲਡਾਂ ਦੇ ਬੂਟੇ ਜਿਹੜੇ ਪਹਿਲਾਂ ਮਚਾਏ ਵੀ, ਤੁਹਾਨੂੰ ਵੀਡੀਓ ਪਾਈ ਵੀ ਪਹਿਲਾਂ, ਦੇਖੀ ਹੁਣ ਤੁਸੀਂ। ਬਹੁਤ ਵਧੀਆ ਫੁੱਟ ਪਈ ਜੀ ਇਹ। ਕਿਰਾਂ ਦਾ ਅੱਗ ਲਾਤੀ ਸੀ ਇਹਨਾਂ ਨੂੰ। ਸਾਰੇ ਬੂਟੇ ਦਿਖਾਉਣੇ ਤੁਹਾਨੂੰ ਜੀ। ਆਹ ਵੀ ਹਲਡਾਂ ਦਾ ਬੂਟਾ ਜੀ ਦੇਖੋ, ਇਹ ਜਿਹੜੇ ਮੱਚ ਗਏ ਸੀ ਇਹਨਾਂ ਨੂੰ ਪਾਣੀ ਪੂਣੀ ਪਾ ਕੇ ਕਾਇਮ ਕਰ ਲਿਆ ਤੇ ਬਹੁਤ ਵਧੀਆ ਚੀਜ਼ ਹੈ ਜੀ। ਸਾਰੇ ਵੀਰ ਧਿਆਨ ਰੱਖਿਆ ਕਰੋ। ਆਹ ਜਾਮਣਾ ਸੀ, ਇਹ ਵੀ ਮੱਚ ਗਏ ਸੀ। ਆਹ ਮੱਚੀਆਂ ਤੁਹਾਨੂੰ ਦੀਂਦੀਆਂ ਹੇਠਾਂ ਤੇ ਆਹ ਫਿਰ ਬਹੁਤ ਵਧੀਆ ਫੁੱਟ ਪਏ ਬਾਬੇ ਦੀ ਕਿਰਪਾ ਨਾਲ। ਇੱਕ ਆਹ ਜਾਮਣਾ ਜੀ, ਇਹ ਵੀ ਪਹਿਲਾਂ ਅੱਗ ਨਾਲ ਫੂਕਤੀ ਸੀ। ਚਾਰੇ ਦਰਖਤ ਤੁਹਾਨੂੰ ਦਿਖਾਏ ਸੀ ਪਹਿਲਾਂ ਵਾਲੀ ਵੀਡੀਓ 'ਚ। ਬਹੁਤ ਵਧੀਆ ਸੋਹਣੀ ਫੁੱਟ ਪਈ ਹੈ ਜੀ। ਮੁੰਡਾ ਟੋਏ ਪੱਟੀ ਜਾਂਦਾ, ਘਾਹ ਵੱਟਦਾ ਵੱਟਦਾ ਤੇ ਉਹ ਟਾਹਲੀ ਲਾਤੀ ਜੀ ਇੱਕ, ਦੇਖ ਵੀ ਆਉਂਦੇ ਨੇ ਤੇ ਲਾਈ ਜਾਮਣ ਆ ਜੀ ਇਹ। ਨਹੀਂ ਨਹੀਂ, ਆਈਂ ਲਾ ਦੇ ਬਸ, ਕੋਈ ਨਾ। ਮਿੱਟੀ ਛੱਡ ਦੇ, ਮਿੱਟੀ ਛੱਡ ਦੇ, ਕੁਛ ਨਹੀਂ ਹੁੰਦਾ, ਚੱਲ ਪੈਣਾ ਨੇ। ਆਹ ਦੇਖੋ ਜੀ, ਇਹ ਵੀ ਜਾਮਣ ਨਾਲ ਹੀ ਜਾਮਣ ਲਾ ਰਹੇ ਲਾ ਰਹੇ ਆ। ਹਾਂ ਬਾਈ ਆਪਣਾ ਗਿਆਨੀ, ਇਹ ਵੀ ਹੈਲਪ ਕਰ ਰਿਹਾ ਆਪਣੀ, ਇਹ ਵੀ ਬੂਟੇ ਲਾਉਂਦਾ ਨਾਲ। ਬਈ ਵੱਧ ਤੋਂ ਵੱਧ ਬੂਟੇ ਲਾਓ ਤੇ ਆਪਣਾ ਵਾਤਾਵਰਨ ਬਚਾਓ ਤੇ ਤੁਹਾਨੂੰ ਪਤਾ ਹੀ ਆ ਬਾਕੀ।